ਤਾਂ ਹੀ ਤਾਂ ਇਹਨਾਂ ਨੂੰ ਕੋਈ ਰਾਹ ਨਹੀਂ ਮਿਲਦਾ, ਰਾਹ ਇਹਨਾਂ ਨੂੰ ਮਿਲ ਕਿੱਥੋਂ ਜਾਵੇ? ਉਹ ਤਾਂ ਮਾਇਆ ਨਾਲ ਜੁੜੇ ਨੇ, ਬਾਰ-ਬਾਰ ਮਾਇਆ ਨੂੰ ਜੁੜੀ ਜਾਣਗੇ। ਹੂੰ
ਜੋੜੀ ਜੁੜੇ ਨ ਤੋੜੀ ਟੁੱਟੈ, ਜਬ ਲਗ ਹੋਏ ਬਨਾਸੀ।
ਜਿੰਨਾ ਚਿਰ ਬਿਨਾਸੀ ਹੈ, ਦੇਖੋ ਅਬਿਨਾਸੀ ਔਰ ਬਿਨਾਸੀ ਲਫ਼ਜ਼ ਆਇਆ ਇੱਥੇ, ਇੱਥੇ ਬਿਨਾਸੀ ਲਫ਼ਜ਼ ਹੈ, ਬਿਨਾਸੀ ਹੈ ਨਾਸਵੰਤ ਹੈ। ਜਿੰਨਾ ਚਿਰ ਨਾਸਵੰਤ ਹੈ ਨਾ, ਮਨ ਮਾਇਆ ਨਾਲ ਜੁੜਿਆ ਹੋਇਆ, ਨਾ ਇਹਦੇ ਬਾਅਦ ਚ ਸੁਰਤ ਜੋੜਨੀ ਹੈ, ਨਾ ਸੁਰਤ ਤੋੜਨੀ ਇਹਦੇ ਬਾਅਦ ਚ, ਇਹਦੇ ਬਾਅਦ ਚ ਕੱਖ ਨਹੀਂ। ਇਸਕਾ ਬਾਲਣਾ ਹੀ ਸਾਥ ਕੇ ਸਾਥ, ਨਾ ਇਹਦਾ ਜੋੜੀ ਜੁੜਦੀ ਹੈ ਨਾ ਤੋੜੀ ਟੁੱਟਦੀ ਹੈ,
ਇਸ ਜੋੜੀ ਜੁੜੇ ਨ ਤੋੜੀ, ਜਬ ਲਗ ਹੋਏ ਬਨਾਸੀ,
ਜਿੰਨਾ ਚਿਰ ਬਿਨਾਸੀ ਹੈ। ਜਾਂ ਅਬਿਨਾਸੀ ਬਣੂਗਾ ਨਾ, ਉਹਨੇ ਹਾਲ ਤਾਂ ਬਿਨਾਸੀ ਹੈ ਨਾ, ਜਿਹੜੇ ਚਿਰ ਉਹਨਾਂ ਜਿਹੜੇ ਦੇ ਬਾਅਦ ਚ ਕੁਝ ਨਹੀਂ ਹੈ। ਜੋੜੀ ਜੋੜੇ ਨਾ ਤੋੜੀ ਟੁੱਟੇ, ਯਾਨੀ ਨਾ ਇਹਦੀ ਸਮਾਧੀ ਜੁੜਦੀ ਹੈ, ਲੱਗਦੀ ਹੈ, ਤੇ ਨਾ ਇਹ ਤੋੜ, ਜੇ ਲੱਗ ਜਵੇ ਨਾ ਤੋੜ ਸਕਦਾ, ਲੱਗੀ ਹੋਈ ਤਾਂ ਤੋੜ ਸਕਣਾ ਨਹੀਂ ਫੇਰ ਵੀ ਇਹਨੇ, ਜੇ ਲੱਗ ਗਈ ਇਹਦੇ ਟੁੱਟਦੀ ਨਹੀਂ, ਜੇ ਟੁੱਟ ਗਈ ਤੇ ਜੁੜਦੀ ਨਹੀਂ, ਜੇ ਟੁੱਟ ਗਈ ਜੁੜਦੀ ਹੋਵੇ ਤਾਂ ਮਰੇ ਹੀ ਨਾ।
ਜਬ ਲਗ ਹੋਏ ਬਨਾਸੀ।
ਜਿਹਦੀ ਟੁੱਟੀ ਜੁੜ ਜਾਂਦੀ ਹੈ ਫਿਰ ਨਹੀਂ ਮਰਦਾ ਹੈ, ਤੇ ਜਿਹਦੀ ਟੁੱਟਦੀ ਨਹੀਂ ਨਾ, ਟੁੱਟ ਸਕਦੀ ਨਹੀਂ, ਉਹ ਨਹੀਂ ਮਰਦਾ, ਇਹਦੀ ਟੁੱਟ ਜਾਂਦੀ ਹੈ, ਫੇਰ ਉਹਨੂੰ ਕੋਈ ਤੋੜ ਨਹੀਂ ਸਕਦਾ, ਕਾਲ ਨਹੀਂ ਤੋੜ ਸਕਦਾ, ਆਪ ਹੀ ਤੋੜ ਸਕਦਾ ਹੈ। ਜੋੜੀ ਜੋੜੇ ਨਾ ਤੋੜੀ ਟੁੱਟੇ, ਜਬ ਲਗ ਹੋਏ ਬਿਨਾਸੀ।
ਬਿਨਾਸੀ।
ਹੂੰ
ਕਾਕੋ ਠਾਕੁਰ ਕਾਕੋ ਸੇਵਕ, ਕੋ ਕਾਹੂ ਕੈ ਜਾਸੀ,
ਨਾ ਕੋਈ ਠਾਕਰ ਹੈ ਇੱਥੇ, ਨਾ ਕੋਈ ਸੇਵਕ ਹੈ, ਐਵੇਂ ਗੱਲਾਂ ਨੇ। ਤੇ ਆਪੇ ਢੇਗ ਠਾਕਰ, ਆਪੇ ਸੇਵਕ ਹੈ, ਆਪੇ ਦਾਤਾ ਆਪੇ ਭੁਗਤਾ ਹੈ। ਗਾਂ ਕਹਿਤਾ ਨਾ, ਆਪੇ ਦਾਤਾ ਆਪੇ ਭੁਗਤਾ, ਆਪੇ ਠਾਕੁਰ ਆਪੇ, ਇਹ ਆਪੇ ਦਾਤਾ ਆਪੇ ਸੇਵਕ ਹੈ। ਅੱਧਾ ਸੇਵਕ ਹੈ, ਅੱਧਾ ਦਾਤਾ ਹੈ, ਅੱਧਾ ਭੁਗਤਾ ਹੈ, ਅੱਧਾ ਦਾਤਾ ਹੈ, ਅੱਧਾ ਠਾਕੁਰ ਹੈ, ਅੱਧਾ ਸੇਵਕ ਹੈ। ਇਹ ਆਪੇ ਠੇ ਇਹ ਆਪਣੇ ਆਪ ਨੂੰ ਠਾਕੁਰ ਕਹਿੰਦਾ। ਠਾਕੁਰ ਵੀ ਇਹ ਆਪ ਹੀ ਹੈ, ਸੇਵਕ ਵੀ ਆਪ ਹੀ ਹੈ।
ਠਾਕਰ ਮਨਵਾ ਰੱਖ ਬਿਠਾਏ।
ਅੱਧਾ ਜਿਹੜਾ ਵਿਸਾਲ ਹੈ ਉਹ ਠਾਕੁਰ ਹੈ, ਅਧੂਆ ਸੇਵਕ ਹੈ।
ਕੋ ਕਾਹੂ ਕੈ ਜਾਸੀ।
ਉਹ ਕੌਣ ਕਿਹਦੇ ਜਾਂਦਾ ਹੈ? ਆਪਣੇ ਆਪ ਨਾਲ ਜੁੜਦਾ ਹੈ, ਕਿਸੇ ਦੇ ਨਹੀਂ ਜਾਂਦਾ ਹੈ। ਕੌਣ ਜਾਂਦਾ, ਕਿਹਦੇ ਜਾਂਦਾ? ਉਹ ਕੋਈ ਨਹੀਂ ਜਾਂਦਾ ਕਿਸੇ ਦੇ, ਇਹ ਆਪਣੇ ਮੂਲ ਨਾਲ ਜੁੜਦਾ। ਕੋਈ ਕਿਸੇ ਪਰਮਾਤਮਾ ਦੇ ਨਹੀਂ ਜਾਂਦਾ, ਕੋਈ ਕਿਸੇ ਕੁਛ ਨਹੀਂ ਹੈ, ਸਭ ਝੂਠ ਲਿਖਿਆ ਹੋਇਆ। Gurbani ਕਹਿੰਦੀ ਹੈ ਆਪਣੇ ਮੂਲ ਨਾਲ ਜੁੜਨਾ, ਮਨ ਤੂੰ ਜੋਤ ਸਰੂਪ ਆਪਣਾ ਮੂਲ ਪਛਾਣ। ਆਪਣੇ ਆਪ ਨਾਲ ਜੁੜਨਾ ਇਹਨੇ, ਕਿਸੇ ਨਾਲ ਨਹੀਂ ਜੁੜਨਾ। ਆਪਣੇ ਆਪ ਨਾਲ ਜੁੜ ਕੇ ਇੱਕ ਹੋ ਜਾਣਾ, ਇੱਕ ਹੋ ਕੇ ਜੰਮੇ ਹੋਣਾ, ਤੇ ਗੱਲ ਇੰਨੀ ਹੋਈ ਹੈ।
ਇਹੀ ਗੱਲ ਆਦ ਵਿੱਚ ਚੱਲਦੀ ਹੈ, ਸਾਰੇ Guru Nanak ਨੇ ਵੀ ਇਸੇ ਗੱਲ ਦੀ ਵਿਆਖਿਆ ਕੀਤੀ ਹੈ। ਇਹ ਗੱਲ ਤਾਂ ਇੱਥੇ ਹੀ ਆ ਗਈ, ਇੱਥੇ ਜ਼ਿਆਦਾ ਹੋਰ ਤਰੀਕੇ ਨਾਲ ਕਹੀ ਹੋਈ ਹੈ। Guru Nanak ਨੇ ਸੌਖੇ ਤਰੀਕੇ ਨਾਲ ਕਹਿਤਾ, ਪੰਜਮ ਪਾਤਸ਼ਾਹ ਤੱਕ ਹੋਰ ਸੌਖੇ ਤਰੀਕੇ ਨਾਲ ਕਹਿਤਾ, ਨੌਵੇਂ ਪਾਤਸ਼ਾਹ ਨੇ ਹੋਰ ਸੌਖੇ ਤਰੀਕੇ ਨਾਲ ਕਹਿਤਾ, ਦਸਮ ਪਾਤਸ਼ਾਹ ਨੇ ਹੋਰੇ ਭਾਸ਼ਾ 'ਚ ਕਹਿਤਾ, ਜਿਹੜੀ ਭਾਸ਼ਾ 'ਚ ਕਦੇ ਬ੍ਰਹਮ ਗਿਆਨ ਹੋਇਆ ਹੀ ਨਹੀਂ ਇੱਥੇ ਹੀ। ਦੇਖੋ ਇਹ ਭਾਸ਼ਾ 'ਚ ਬ੍ਰਹਮ ਗਿਆਨ ਕੀਤਾ ਸਾਰਿਆਂ ਨੇ, ਭਗਤਾਂ ਨੇ, ਛੇ ਛੇਆਂ ਗੁਰੂਆਂ ਨੇ ਵੀ ਬ੍ਰਹਮ ਗਿਆਨ ਇਸੇ ਭਾਸ਼ਾ 'ਚ ਕੀਤਾ, ਪਰ ਅਖੀਰਲੇ ਨੇ ਆ ਕੇ ਉਹ ਭਾਸ਼ਾ 'ਚ ਕਰਤਾ ਜਿਹਦੇ ਤੇ ਅੱਜ ਤੱਕ ਰਿਕਾਰਡ ਨਹੀਂ ਹੈ। ਉਹ ਭਾਸ਼ਾ 'ਚ ਕਿਸੇ ਨੇ ਬ੍ਰਹਮ ਗਿਆਨ ਨਹੀਂ ਕੀਤਾ ਜਿਹੜੀ ਭਾਸ਼ਾ 'ਚ ਕੀਤਾ ਹੋਇਆ ਦਸਮ ਭਾਸ਼ਾ ਬ੍ਰਿਜ ਭਾਸ਼ਾ 'ਚ ਕਰਤਾ। ਕੋਈ ਰਿਕਾਰਡ ਦਿਖਾਓ ਕਿੱਥੇ ਹੈ। ਇਹਨਾਂ ਨੂੰ ਕੀ ਪਤਾ Dasam Granth ਕੀ ਹੈ ਮੂਰਖਾਂ ਨੂੰ। ਉਹ ਬਾਂਦਰਾਂ ਨੂੰ ਬਨਾਰਸੀ ਟੋਪੀ ਹੈ, ਉਹਦਾ ਬਾਂਦਰ ਨੇ, ਇਹ ਟੋਪੀ ਬਨਾਰਸੀ ਹੈ, ਇਹ ਬਾਂਦਰਾਂ ਨੂੰ ਮਿਲ ਗਈ ਬਨਾਰਸੀ ਟੋਪੀ। ਇਹ ਤਾਂ ਉਹਦੇ ਮੋਤੀ ਚੁਣ ਚੁਣ ਕੇ ਉਹ ਸਿੱਟਦੇ ਨੇ, ਉਹਦੇ ਕੱਢ ਕੇ ਨਾ ਉਧੇੜ ਕੇ ਉਹਦਾ ਜਿਹੜਾ ਕਢਾਈ ਹੈ ਉਹ ਪਾਣੀ ਸਿੱਟਦੇ ਨੇ ਬਾਂਦਰ, ਵੀ ਆਹ ਵੀ ਕੱਢ ਦੋ ਜੀ ਵਿੱਚੋਂ, ਆਹ ਵੀ ਕੱਢ ਦੋ। ਇਹਦਾ ਬਾਂਦਰ ਨੇ ਬਨਾਰਸੀ ਟੋਪੀ ਮਿਲ ਗਈ, ਸਿੱਖ ਬਣ ਗਏ ਨਾ, ਸਿੱਖਾਂ ਦੇ ਘਰ ਪੈਦਾ ਹੋ ਗਏ। ਇਹਨਾਂ ਨੂੰ ਕੀ ਪਤਾ ਕੀ ਹੈ ਇਹ। ਇਹ ਭਾਸ਼ਾ ਦਿਖਾਉਣਗੇ ਬ੍ਰਹਮ ਗਿਆਨ, ਕੋਈ ਲਿਖਤ ਦਿਖਾ ਦੇਣ, ਆਹ ਭਾਸ਼ਾ ਹੈਗੀ। ਕਬੀਰ ਨੇ ਜਿਹੜੀ ਭਾਸ਼ਾ ਪੜ੍ਹੀ ਉਹ ਵੀ ਇਹੀ ਹੈ, ਇਹੀ ਭਾਸ਼ਾ। ਇਹਦੇ ਵਿੱਚ ਦੇਣੇ ਪੈਂਦੇ ਨੇ ਅੱਖਰਾਂ ਦੇ ਅਰਥ, ਲਫ਼ਜ਼ਾਂ ਦੇ ਅਰਥ, ਉਹਨਾਂ ਨੇ ਉਹ ਭਾਸ਼ਾ 'ਚ ਕਰਤਾ ਬ੍ਰਹਮ ਗਿਆਨ।
ਕਾਕੋ ਠਾਕਰ ਕਾਕੋ ਸੇਵਕ ਕੋ ਕਾਹੂ ਕੈ ਜਾਸੀ, ਕਹੋ ਕਬੀਰ ਲਿਵ ਲਾਗ ਰਹੀ ਹੈ ਜਹਾਂ ਬਸੇ ਦਿਨ ਰਾਤੀ।
ਹਾਂ, ਕਬੀਰ ਕਹਿੰਦਾ ਲਿਵ ਲੱਗੀ ਹੋਈ ਹੈ ਮੇਰੀ। ਕਿੱਥੇ ਲੱਗੀ ਹੋਈ ਹੈ?
ਜਹਾਂ ਬਸੇ ਦਿਨ ਰਾਤੀ।
ਜਿੱਥੇ ਦਿਨ ਰਾਤ ਵਸਦਾ ਹੈ ਆਪੇ, ਅੰਦਰਲਾ ਵਸਦਾ ਨਹੀਂ ਦਿਨ ਰਾਤ। ਉਹ ਭਟਕਦਾ ਤਾਂ ਆਇਆ, ਉਹਦਾ ਬਸੇ, ਜੇ ਬਸੇ ਨਾ ਸਾਹ ਕਿਵੇਂ ਲਵੇ, ਉਹ ਭੁੱਲ ਹੈ, ਨਾ ਭੁੱਲੇ ਕਿਸੇ ਦਾ ਭੁਲਾਇਆ। ਉਹ ਸਾਹ ਲੈਣਾ ਉਹਨੂੰ ਕੋਈ ਲਾ ਜਾਵੇ, ਕੋਈ ਗੱਲ ਹੀ ਸਾਹ ਲੈਣਾ ਜਾਵੇ ਭੁੱਲ, ਉਹ ਨਹੀਂ ਲੱਗਦਾ ਕਿਸੇ ਗੱਲ ਹੀ, ਉਹਨੂੰ ਨਹੀਂ ਕੋਈ ਲਾ ਸਕਦਾ, ਉਹਦਾ ਧਿਆਨ ਨਹੀਂ ਕੋਈ ਹਟਾ ਸਕਦਾ।
ਊਆਂ ਕਾ ਮਰਮ ਉਹੀ ਪਰ ਜਾਣੈ, ਉਹ ਤੋ ਸਦਾ ਅਵਿਨਾਸ਼ੀ।
ਉਹ ਪਰ ਉੱਥੇ ਦਾ ਜਿਹੜਾ ਭੇਦ ਹੈ ਉਹ ਆਪੇ ਜਾਣਦਾ ਜਿੱਥੇ ਉਹ ਬੈਠਾ ਹੈ। ਉਹ ਹੈ ਦਸਮ ਦਵਾਰ, ਉਹ ਦਸਮ ਦਵਾਰ 'ਚ ਬੈਠਾ ਉਹ, ਉੱਥੇ ਦਾ ਜਿਹੜਾ ਭੇਤ ਹੈ ਉਹ ਜਿਹੜਾ ਬੈਠਾ ਉਹੀ ਜਾਣਦਾ। ਉਹ ਉਹ ਤੋਂ ਸਦਾ ਅਵਿਨਾਸ਼ੀ। ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਵਿਨਾਸ਼ੀ ਪੁਰਖ ਹੈ ਸਭ ਮੇਰੇ ਸਮਾਏ ਆਏ। ਇਸੇ ਗੱਲ ਦੀ ਵਿਆਖਿਆ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਵਿਨਾਸ਼ੀ ਪੁਰਖ ਹੈ, ਸਭ ਮੇ ਰਿਹਾ ਸਮਾਏ, ਸਤਿਗੁਰ ਤੇ ਖਾਲੀ ਕੋਈ ਨਹੀਂ, ਮੇਰੇ ਪ੍ਰਭ ਮੇਲ ਮਿਲਾਏ। ਇੱਕ ਪੰਕਤੀ ਹੈ, ਆਹੀ ਗੱਲ ਕਬੀਰ ਕਹਿੰਦਾ, ਇਸੇ ਗੱਲ ਦੀ ਗਾਂਹ ਵਿਆਖਿਆ ਹੋ ਰਹੀ ਹੈ, ਇਸੇ ਗੱਲ ਦੀ ਵਿਆਖਿਆ ਹੋ ਰਹੀ ਹੈ।
ਵਾ ਕਾ ਮਰਮ ਉਹੀ ਪਰ ਜਾਣੈ,
ਉਹਦਾ ਤਾਂ ਭੇਦ ਉਹੀ ਜਾਣਦਾ।
ਉਹ ਤੋਂ ਤੁਮ
ਤੁਮਰੀ ਗਤਮਤ ਤੁਮੇ ਜਾਣੀ Nanak ਦਾਸ ਸਦਾ ਕੁਰਬਾਨੀ। ਇਹਦਾ ਇਹਦੀ ਵਿਆਖਿਆ ਹੋਗੀ। ਤੇ ਦੱਸੋ ਕਿਹੜੀ ਗੱਲ ਹੈ ਜਿਹੜੀ ਕਬੀਰ ਨੇ ਨਹੀਂ ਕਹੀ, ਜਿਹਦੀ ਗਾਂਹ ਵਿਆਖਿਆ ਹੋਈ? ਦਸਮ ਪਾਤਸ਼ਾਹ ਨੇ ਵੀ ਇਹਨਾਂ ਗੱਲਾਂ ਦੀ ਵਿਆਖਿਆ ਕੀਤੀ ਹੈ। ਸਮਝ ਹੋਵੇ ਤਾਂ ਪਤਾ ਲੱਗੇ। ਇਹਦਾ ਉਹ ਹਲਦੀ ਦੀ ਗੱਠੀ ਵੀ ਨਹੀਂ ਮਿਲੀ ਵਿਚਾਰੇ, ਉਹੀ ਤੁਰ ਪਏ। ਹਲਦੀ ਦੀ ਗੱਠੀ ਵੀ ਨਕਲੀ ਹੈ, ਉਹ ਵੀ ਰਾਤ ਪੈ ਜਾਂਦੀ ਹੈ ਨਾ, ਹਲਦੀ ਦੀ ਗੱਠੀ ਹੋਵੇ ਉਹ ਵੀ ਤਾਂ ਮਸਾਲੇ ਦਾ ਹਿੱਸਾ ਹੈ। ਇਹ ਤਾਂ ਉਹ ਵੀ ਖੜੀਆ ਮਿੱਟੀ ਨੂੰ ਰੰਗ ਦਿੱਤਾ ਹੈ, ਹਲਦੀ ਦੀ ਗੱਠੀ ਬਣੀ ਫਿਰਦਾ ਜਿਹੜੀ ਖੜੀਆ ਮਿੱਟੀ ਦੀ ਤਾਂ ਬਣ ਜਾਂਦੀ ਹੈ, ਰੰਗ ਪਾ ਕੇ ਖੜੀਆ ਮਿੱਟੀ ਦੀ ਹਲਦੀ ਦੀ ਗੱਠੀ ਬਣਾ ਲਓ, ਕੋਈ ਸਮਝ ਲਵੇ ਵੀ ਹਲਦੀ ਦੀ ਗੱਠੀ ਹੈ, ਉਹਨੂੰ ਤਾਂ ਚੂਹਾ ਵੀ ਨਹੀਂ ਖਾਂਦਾ। ਹਾਂਜੀ,
ਉਹ ਤੋਂ ਸਦਾ ਅਬਿਨਾਸ਼ੀ।
ਉਹ ਤਾਂ ਸਦਾ ਅਵਿਨਾਸ਼ੀ, ਅਵਿਨਾਸ਼ੀ ਹੈ, ਉਹ ਸਦਾ ਹੀ ਹਮੇਸ਼ਾ ਅਵਿਨਾਸ਼ੀ ਹੈ। ਹਾਂ, ਨਾਸਵੰਤ ਨਹੀਂ ਹੈ, ਸਦ ਜੀਵਨ ਹੈ ਉਹਦਾ। ਜੇ ਅਵਿਨਾਸ਼ੀ ਨਾਲ ਜਾ ਕੇ ਰਲ ਗਿਆ ਜਦ ਤਾਂ ਅਵਿਨਾਸ਼ੀ ਹੁੰਦਾ ਹੈ। ਇਹ ਅਵਿਨਾਸ਼ੀ ਇਹਦਾ ਤਿਰਕੁੜੀ ਰਹਿੰਦਾ। ਜੇ ਜੀਵਨ ਜਿਉਂਦਾ ਜਿਉਂਦਾ ਅਵਿਨਾਸ਼ੀ ਦੇ ਨਾਲ ਜਾ ਕੇ ਇੱਕ ਹੋ ਜਾਂਦਾ ਤਾਂ ਇਹ ਅਵਿਨਾਸ਼ੀ ਹੋ ਜਾਂਦਾ, ਕਿਉਂਕਿ ਉਹ ਜਹਾਜ਼ 'ਚ ਬੈਠਾ, ਇਹ ਕਿਸ਼ਤੀ 'ਚ ਬੈਠਾ। ਤਿਰਕੁਟੀ ਕਿਸ਼ਤੀ ਹੈ, ਡੁੱਬ ਜਾਂਦੀ ਹੈ ਇੱਥੇ। ਬਸ ਤਿਰਕੁਟੀ ਸਰੀਰ ਦੇ ਰਹਿੰਦੇ ਰਹਿੰਦੇ ਤਿਰਕੁਟੀ ਛੱਡ ਕੇ ਦਸਮ ਦਵਾਰ ਚਲੇ ਜਾਣੇ। ਦਸਮ ਦਵਾਰ ਜਹਾਜ਼ ਹੈ, ਨਾਮ ਇੱਥੇ ਹੈ, ਇਹ ਜਾ ਕੇ ਬਹਿੰਦਾ, ਨਾਮ ਉੱਥੇ ਹੈਗਾ ਹੀ ਹੈ, ਪਰ ਨਾਮ ਦੇ ਜਹਾਜ਼ 'ਚ ਬਹਿ ਗਏ। ਇਹ ਉਹ ਅਵਿਨਾਸ਼ੀ ਹੈ, ਇਹ ਵੀ ਅਵਿਨਾਸ਼ੀ ਹੋ ਗਿਆ, ਉਹਦੇ ਨਾਲ ਰਲ ਕੇ ਅਵਿਨਾਸ਼ੀ ਹੈ। ਕੱਲਾ ਨਾਸਵੰਤ ਹੈ, ਦੋ ਜਗ੍ਹਾ ਨਾਸਵੰਤ ਹੈ, ਇੱਕ ਜਗ੍ਹਾ ਹੋਏ ਅਵਿਨਾਸ਼ੀ ਨੇ।